ਮਹੀਨੇ ਤੀਹ ਦਿਨ ਹਰਿਆ ਭਰਿਆ ਹੀ ਰਵੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜਿਹੜਾ ਚੜ੍ਹਦੀ ਕਲਾ ਵਿੱਚ ਰਵੇ। ਜਿਸ ਵੇਲੇ ਹੁਣ ਕੀ ਹੋਇਆ ਕਿ ਪ੍ਰੇਮੇ ਨੂੰ ਸਾਧ ਸੰਗਤ ਜੀ ਕੋਹੜ ਦਾ ਰੋਗ ਹੋ ਗਿਆ। ਜਿਹੜਾ ਰਾਤ ਸਾਧ ਸੰਗਤ ਜੀ ਨੌ ਬਰ ਨੌ ਸੀ, ਚੜ੍ਹਦੀ ਕਲਾ ਵਿੱਚ ਸੀ, ਅੱਜ ਸਾਧ ਸੰਗਤ ਜੀ ਉਹ ਸਰੀਰ ਗੁਰਮੁਖ ਪਿਆਰਿਓ ਕੋਈ ਗੁਰਮੁਖ ਪਿਆਰੇ ਹੁਸਨਦੀਪ ਸਿੰਘ ਹੈ ਠੱਠੀ ਭਾਈ ਤੋਂ, ਇੱਥੇ ਆਵਾਜ਼ ਸੁਣਦੇ ਆ ਤੇ ਉਹ ਘਰ ਪਹੁੰਚਣ ਦੀ ਕਿਰਪਾ ਕਰੇ, ਪਰਿਵਾਰ ਦੇ ਭਾਲਦੇ ਨੇ। ਹੁਸਨਦੀਪ ਸਿੰਘ ਹੈ ਪਿੰਡ ਠੱਠੀ ਭਾਈ ਤੋਂ, ਜਿੱਥੇ ਵੀ ਆਵਾਜ਼ ਸੁਣਦਾ ਹੈ ਉਹ ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰੇ। ਤੁਰੋ ਬੈਠਾ। ਮੈਂ ਪਹਿਲੇ ਬਚਨ ਸ਼ੁਰੂ ਕੀਤਾ ਸੀ ਕਿ ਅਸੀਂ ਬੀਜ ਬੀਜਣ ਵਾਸਤੇ ਬੈਠੇ ਹਾਂ। ਬੀਜ ਜਿਹੇ ਜਿਹਾ ਬੀਜਿਆ ਉਹੇ ਜਿਹੀ ਵੱਢਾਂਗੇ, ਜਿਹੇ ਜਿਹਾ ਬੀਜਾਂਗੇ ਉਹੇ ਜਿਹੀ ਵੱਢ ਲਾਂਗੇ। ਕਿਵੇਂ? ਪਾਤਸ਼ਾਹ ਕਹਿੰਦੇ ਨੇ ਫਰੀਦਾ ਲੋੜੈ ਦਾਖ ਬਜੌਰੀਆਂ, ਕਿੱਕਰ ਬੀਜੈ ਹੰਢੈ ਉੱਨ ਕਤਾਏਂਦਾ ਪੈਂਦਾ ਲੋੜੈ।
ਜੱਟ ਪੱਟ
ਕੋਈ ਸਾਧ ਸੰਗਤ ਜੀ ਕਿੱਕਰਾਂ ਦੇ ਬੀਜ ਬੀਜੀ ਜਾਵੇ ਤੇ ਭਾਲੇ ਬਜੌਰ ਦੀਆਂ ਦਾਖਾਂ ਕਦੇ ਨਹੀਂ ਮਿਲ ਸਕਦੀਆਂ। ਸੋ ਪ੍ਰੇਮੇ ਨੇ ਮਾੜੇ ਕਰਮ ਕਰਦਿਆਂ ਕਰਦਿਆਂ ਇਹ ਜਿਹਾ ਤੱਕ ਤੇ ਇਲਾਜ ਹੋਣਾ ਹੀ ਕੀ ਸੀ ਇਹਦਾ, ਇਹਦਾ ਇਲਾਜ ਮਿਲਣਾ ਹੀ ਕਿੱਥੋਂ ਸੀ ਸਾਧ ਸੰਗਤ ਜੀ। ਪ੍ਰੇਮਾ ਰੋਜ਼ ਮੰਜੇ ਤੇ ਪਿਆ ਤੜਫਦਾ ਹੈ, ਵੈਦ ਹਕੀਮ ਆਉਂਦੇ ਨੇ, ਦੇਖ ਕੇ ਜਾਂਦੇ ਨੇ, ਇਲਾਜ ਕਰਦੇ ਨੇ, ਪਰ ਸਾਧ ਸੰਗਤ ਜੀ ਕੋਹੜ ਦੇ ਰੋਗ ਨਾਲ ਚਮੜੀ ਗਲ ਗਈ, ਦਰਦਾਂ ਹੁੰਦੀਆਂ ਨੇ, ਕੀੜੇ ਪਏ ਪਏ ਨੇ, ਇੱਥੋਂ ਤੱਕ ਗੁਰਮੁਖੋ ਸਰੀਰ ਆ ਗਿਆ। ਰੋਜ਼ ਆਪਣੇ ਤੋਂ ਸਾਧ ਸੰਗਤ ਜੀ ਰੋਜ਼ ਰੋਂਦਾ ਹੈ। ਪਰਿਵਾਰ ਨੇ ਇੱਕ ਦਿਨ ਸਾਧ ਸੰਗਤ ਜੀ ਇੱਥੋਂ ਤੱਕ ਆ ਗਿਆ ਕਿ ਪਰਿਵਾਰ ਵੀ ਅੱਕ ਗਿਆ, ਹੁਣ ਸਾਂਭਿਆ ਨਹੀਂ ਜਾਂਦਾ। ਕਿੰਨਾ ਕੁ ਚਿਰ ਬੰਦਾ ਸਾਂਭੂਗਾ? ਜਾਰੀ ਪਰਖੀਏ ਯਾਰਾਂ ਦੀ ਜਦ ਮਾਰ ਪਵੇ, ਉਦੋਂ ਸਾਰੇ ਸਾਥ ਛੱਡ ਜਾਂਦੇ ਨੇ, ਵਿੱਚ ਸੁੱਖਾਂ ਦੇ ਸਾਰੀ ਦੁਨੀਆ ਨੇੜੇ ਢੁੱਕ ਢੁੱਕ ਬਹਿੰਦੀ, ਪਰਖੇ ਜਾਣ ਸੱਜਣ ਉਸ ਵੇਲੇ ਜਦ ਬਾਜੀ ਉਲਟੀ ਪੈਂਦੀ।
ਤਲਵਾਰਾਂ ਦੀ ਉਲਟੀ ਪੈਂਦੀ।
ਉਦੋਂ ਪਰਖ ਹੁੰਦੀ ਹੈ ਕਿ ਕੌਣ ਆਪਣਾ ਕੌਣ ਬਗਾਨਾ। ਹੁਣ ਆਪਣੇ ਵੀ ਸਾਥ ਛੱਡ ਗਏ, ਹੁਣ ਆਪਣੇ ਵੀ ਕਹਿਣ ਲੱਗੇ ਤੇ ਤੂੰ ਖਹਿੜਾ ਕਦੋਂ ਛੁੱਟ ਜਾਏ।
ਸਾਰੇ ਜਵਾਬ ਦੇਣੇ ਸ਼ੁਰੂ ਕਰ ਗਏ। ਥੋੜੀ ਕਰਾਂ, ਸਾਰੇ ਜਵਾਬ ਦੇਣੇ ਸ਼ੁਰੂ ਕਰ ਗਏ। ਆਹੋ, ਜਮੇ ਬੰਦ ਕਰ ਦਿੱਤਾ। ਤੇ ਸਾਰਿਆਂ ਨੇ ਗੁਰਮੁਖ ਪਿਆਰੋ ਜਵਾਬ ਦੇਣਾ ਸ਼ੁਰੂ ਕਰਤਾ। ਇਲਾਜ ਤੋਂ ਵੀ ਅੱਕ ਗਏ। ਵੈਦਾਂ ਹਕੀਮਾਂ ਸਾਰੇ ਪਾਸੋਂ ਜਾਣ ਤੋਂ ਭੱਜਦੇ ਨੇ। ਘਰੇ ਖੜਿਆ ਨਹੀਂ ਜਾਂਦਾ, ਮੁਸ਼ਕ ਮਾਰਦਾ, ਸਰੀਰ ਗਲਿਆ ਪਿਆ। ਹੁਣ ਤਾਂ ਰੱਬ ਨੂੰ ਅਰਦਾਸਾਂ ਕਰਦੇ, ਰੱਬਾ ਇਹਨੂੰ ਚੱਕ ਲੈ। ਪਰ ਲੇਖਾ ਤੇਰੇ ਕਰਮਾਂ ਦਾ, ਲੇਖਾ ਤੇਰੇ ਕਰਮਾਂ ਦਾ,
ਲੇਖਾ ਤੇਰੇ ਕਰਮਾਂ ਦਾ, ਲੇਖਾ ਤੇਰੇ ਕਰਮਾਂ ਦਾ, ਲੇਖਾ ਤੇਰੇ ਕਰਮਾਂ ਦਾ, ਲੇਖਾ ਤੇਰੇ ਕਰਮਾਂ ਦਾ,
ਲੇਖਾ ਤੇਰੇ ਕਰਮਾਂ ਦਾ, ਲੇਖਾ ਤੇਰੇ ਕਰਮਾਂ ਦਾ,
ਲੇਖਾ ਤੇਰੇ ਕਰਮਾਂ ਦਾ, ਲੇਖਾ ਤੇਰੇ ਕਰਮਾਂ ਦਾ, ਲੇਖਾ ਤੇਰੇ ਕਰਮਾਂ ਦਾ, ਲੇਖਾ ਤੇਰੇ ਕਰਮਾਂ ਦਾ।
ਹੋਣਾ ਧਰਮ ਦੁਆਰੇ, ਇੱਕ ਦਿਨ ਹੋਣਾ ਧਰਮ ਦੁਆਰੇ, ਲੇਖਾ ਤੇਰੇ ਕਰਮਾਂ ਦਾ, ਲੇਖਾ ਤੇਰੇ ਕਰਮਾਂ ਦਾ।
ਹੋਣਾ ਧਰਮ ਦੁਆਰੇ, ਲੇਖਾ ਤੇਰੇ ਕਰਮਾਂ ਦਾ, ਲੇਖਾ ਤੇਰੇ ਕਰਮਾਂ ਦਾ। ਇੱਕ ਦਿਨ ਹੋਣਾ ਧਰਮ ਦੁਆਰੇ, ਲੇਖਾ ਤੇਰੇ ਕਰਮਾਂ ਦਾ, ਲੇਖਾ ਤੇਰੇ ਕਰਮਾਂ ਦਾ।
ਹੁਣ ਸਾਧ ਸੰਗਤ ਜੀ, ਉਹ ਸਮਾਂ ਨੇੜੇ ਆਉਂਦਾ ਜਾ ਰਿਹਾ ਹੈ। ਸਰੀਰ ਗਲ ਚੁੱਕਾ ਹੈ। ਪਰਿਵਾਰ ਨੇ ਰਾਇ ਕੀਤੀ, ਰਿਸ਼ਤੇਦਾਰ ਬੁਲਾਏ, ਸਾਕ ਸੰਬੰਧੀ ਬੁਲਾਏ, ਵੀ ਇਹਦਾ ਇਲਾਜ ਤੇ ਕਿਤੇ ਹੁੰਦਾ।